ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀ, ਜਿੰਨੇ ਵੀ ਜਣੇ ਇਸ ਸਮੇਂ ਵੀਡੀਓ ਦੇਖ ਰਹੇ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੀ, ਚੜ੍ਹਦੀਆਂ ਕਲਾਂ ਚ ਰੱਖੀ, ਸਾਰੇ ਆਪਣੇ ਜੀਵਨ ਦੇ ਵਿੱਚ ਖੁਸ਼ ਰਹਿਣ ਤੇ ਸਭ ਦੀਆਂ ਮਨੋਕਾਮਨਾਵਾਂ ਮੇਰੇ ਅਕਾਲ ਪੁਰਖ ਵਾਹਿਗੁਰੂ ਜੀ ਜ਼ਰੂਰ ਪੂਰੀਆਂ ਕਰ ਦਿਓ ਜੀ। ਪਹੁੰਚ ਗਏ ਜੀ ਆਪਾਂ ਮਰੂਤੀ ਏਜੰਸੀ ਦੇ ਵਿੱਚ ਜੀ, ਜਿੱਥੇ ਆਪਾਂ ਪਿੱਛੇ ਜੇ ਗੱਡੀ ਬੁੱਕ ਕਰਵਾ ਕੇ ਗਏ ਸੀਗੇ, ਤੁਹਾਨੂੰ ਪਤਾ ਜੀ, ਮਰੂਤੀ ਸੁਜ਼ੂਕੀ ਵਾਲਿਆਂ ਦੇ। ਪਰ ਕੋਈ ਦਿੱਕਤ ਪਰੇਸ਼ਾਨੀ ਹੋ ਗਈ ਜੀ, ਗੱਡੀ ਸਾਡੀ ਆ ਨਹੀਂ ਰਹੀ। ਸਾਨੂੰ 25 ਤਰੀਕ ਦਿੱਤੀ ਸੀਗੀ ਤੇ ਅੱਜ 24 ਤਰੀਕ ਹੈ। ਤੇ ਅੱਜ ਹੈ ਜਿਹੜਾ ਤੁਹਾਨੂੰ ਪਤਾ ਹੀ ਹੈ ਬਈ ਮੇਲ ਦਾ ਦਿਨ ਹੋ ਗਿਆ ਸਾਡੇ, ਕਿਉਂਕਿ ਮੇਲ ਸਾਡਾ ਕੱਲ੍ਹ ਕੈਂਸਲ ਹੋ ਗਿਆ ਸੀ, 23 ਤਰੀਕ ਨੂੰ ਮੇਲ ਸੀਗਾ ਬਾਰਿਸ਼ ਕਰਕੇ। ਤੇ ਫਿਰ ਗੱਲਬਾਤ ਚੱਲਦੇ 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 ਜੀ ਕਹਿੰਦੇ ਵੀ ਗੱਡੀ ਕਾਫੀ ਜ਼ਿਆਦਾ ਲੇਟ ਆ। ਇਹਨਾਂ ਨੇ ਹੋਰ ਏਜੰਸੀਆਂ 'ਚ ਵੀ ਪਤਾ ਕੀਤੀ ਹੈ, ਉੱਥੇ ਵੀ ਕਹਾਣੀ ਲੋਟ ਨਹੀਂ ਜੀ ਆਈ, ਕਹਿਣ ਦਾ ਭਾਵ। ਤੇ ਹੁਣ ਗੱਲ ਖੜ ਗਈ ਜੀ ਆ ਕੇ, ਮਨ ਬਣਾ ਲਿਆ ਮੈਂ ਤੇ ਵਿੱਕੀ ਨੇ ਦੋਨਾਂ ਨੇ ਵੀ ਚਲੋ ਵੀ ਜੇ ਸਿਲਵਰ ਕਲਰ 'ਚ ਨਹੀਂ ਆਉਂਦੀ, ਕਹਿੰਦੇ ਵਾਈਟ ਵਿੱਚ ਆ ਰਹੀ ਹੈ। ਵਾਈਟ ਦੇ ਵਿੱਚ ਕਹਿੰਦੇ ਮੰਗਲਵਾਰ ਨੂੰ ਤੁਹਾਨੂੰ ਡਿਲੀਵਰੀ ਦੇ ਦਾਂਗੇ, ਅੱਜ ਤੇ 3 ਕੁ ਦਿਨ ਤੱਕ, 4 ਦਿਨ ਤੱਕ। ਫਿਰ ਮੈਂ ਔਰ ਵਿੱਕੀ ਨੇ ਸਲਾਹ ਬਣਾਈ ਵੀ ਕਿਉਂ ਨਹੀਂ, ਚੱਲ ਚੱਲ ਫਿਰ ਉਹੀ ਚੱਲਦੇ, ਦੇਖੀ ਜਾਊਗੀ ਕਿਆ ਬਣਦਾ। ਉਹ ਅੱਧ ਫਰਵਰੀ ਤੇ ਬਾਅਦ ਵਿੱਚ ਬਣਦੀ ਸੀਗੀ ਗੱਡੀ। ਪਰ ਇੱਕ ਜਿਹੜਾ ਮੂਡ ਹੁੰਦਾ ਨਾ, ਫਿਰ ਜਦ ਤੱਕ ਜੇ ਮੂਡ ਹੀ ਚੇਂਜ ਹੋ ਜਾਂਦਾ, ਫਿਰ ਔਖਾ ਹੋ ਜਾਣਾ ਸੀਗਾ ਕੰਮ। ਫਿਰ ਉਹ ਮੂਡ ਚੇਂਜ ਨਹੀਂ ਸੀ ਕਰਨਾ ਚਾਹੁੰਦੇ। ਤੇ ਉੱਧਰ ਡੀਜੇ ਡੂਜੇ ਲੱਗ ਰਹੇ ਸੀਗੇ ਤੇ ਅਸੀਂ ਹੁਣ ਇੱਥੇ ਪੈਸਾ ਧੇਲਾ ਦੇਣ ਵਾਸਤੇ ਆਏ ਆ। ਥੋੜ੍ਹੇ ਜਿਹੇ ਕੁ ਪੈਸੇ ਦੇ ਕੇ ਹੋਰ ਸਵਾਰ ਕੇ ਬੁੱਕ ਕਰਾਈ, ਨਾਲੇ ਕੈੜਾ ਜਿਹਾ ਹੋ ਕੇ ਇੱਕ ਵਾਰ ਸਵਾਰ ਕੇ ਪੁੱਛ ਲੈਣਾ। ਮੈਂ ਇਹਨਾਂ ਨੂੰ ਕਹਿਣਾ ਹੁਣ ਵੀਡੀਓ ਦੇ ਵਿੱਚ ਪੱਕੀ ਡੇਟ ਲੈ ਕੇ ਜਾਣੀ ਹੈ, ਨਹੀਂ ਫਿਰ ਮੈਂ ਕੇਸ ਕਰੂੰਗਾ ਤੁਹਾਡੇ ਤੇ। ਮਹਾਰਾਣੀ ਵਾਲਾ ਮਿਲੋ ਵਿੱਕੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਿਸ਼ਤੇਦਾਰ।
ਇਹ ਰਿਸ਼ਤੇਦਾਰ ਵੀ ਕਹਿੰਦਾ ਤੁਹਾਨੂੰ ਹੁਣ ਗੱਡੀ ਦਵਾ ਕੇ ਹੀ ਜਾਣਾ।
ਇਹ
ਪਹਿਲਾਂ ਮੇਰਾ ਸਾਲਾ ਆਇਆ ਵਾ ਤਾਂ ਗੱਡੀ ਦਵਾਉਣ।
ਹਾਂ।
ਅੱਜ ਭਾਜੀ ਕਹਿੰਦੇ ਮੈਂ ਚੱਲਦਾ ਤੁਹਾਡੇ ਨਾਲ।
ਅੱਜ ਜੀਜਾ ਆ ਗਿਆ।
ਮੈਂ ਥੋੜਾ ਜਿਹਾ
ਕਹਿੰਦਾ ਪਹਿਲਾਂ ਸਾਲਾ ਆਇਆ ਵਾ ਤਾਂ ਅੱਜ ਜੀਜਾ ਆ ਗਿਆ।
ਹਾਂ।
ਪਹਿਲਾਂ ਸਾਲਾ ਨਾਲ ਤਾਂ ਹੁਣ ਸਾਲੇ ਨੂੰ ਦਵਾਉਣੇ ਵਾਲਾ ਆ ਗਿਆ। ਗੱਲ ਵੀ ਠੀਕ ਹੈ।
ਹਾਂ। ਤੇ ਉਰੇ ਤਾਂ ਗੱਡੀਆਂ ਬਹੁਤ ਖੜੀਆਂ, ਮੈਨੂੰ ਆਹ ਲੱਗਦਾ ਵੀ ਗੱਡੀ ਕਿਤੇ ਮੈਂ ਕਿਹਾ ਆਪਣੀ ਆਏਗੀ ਹੁਣ, ਦੇਖ ਲੈ ਕਿਤੇ ਲੁਕੋਈ ਲੁਕੋਈ ਹੋਵੇ।
ਨਹੀਂ ਹੈ ਨਹੀਂ, ਨਾ, ਨਾ।
ਦੇ ਕੇ ਖੜਾਤੀ ਹੋਵੇ।
ਨਹੀਂ, ਉਹ ਗੱਲ ਨਹੀਂ ਹੈਗੀ।
ਕਈ ਵਾਰ ਏਦਾਂ ਵੀ ਹੁੰਦਾ ਨਾ, ਹਾਂ, ਵੀ 2-4 ਰੁਪਏ, 2-4 ਹਜ਼ਾਰ ਵਧਾਉਣ ਦੇ ਚੱਕਰਾਂ 'ਚ ਵੀ ਅਗਲਾ ਅੱਗੇ ਪਿੱਛੇ ਕਰੀ ਜਾਂਦਾ।
ਨਹੀਂ, ਨਹੀਂ, ਉਹ ਗੱਲ ਨਹੀਂ ਹੈਗੀ।
ਉਹਨਾਂ ਨੂੰ ਪਤਾ ਵੀ
ਨਹੀਂ, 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 ਉਦਾਂ ਵਾਲਾ ਬੰਦੇ ਨਹੀਂ ਹੈਗੇ। ਬੰਦਾ ਤਾਂ ਵਿਚਾਰਾ ਬਹੁਤ ਰਿਸਪੈਕਟ ਨਾਲ ਮੈਨੂੰ ਕਹਿ ਰਿਹਾ ਬਾਰ-ਬਾਰ। ਆ ਵੀ ਵਿੱਕੀ ਬੇਸ ਮਾਡਲ ਆ ਯਾਰ, ਹਨਾ? ਬੇਸ ਮਾਡਲ ਦਾ ਮਤਲਬ ਇੱਥੇ ਤੇ ਪਤਾ ਲੱਗ ਜਾਂਦਾ। ਇਹ ਸਵਿਫਟ ਹੈ।
ਅੱਛਾ, ਇਹਦਾ, ਅੱਛਾ, ਬੇਸ ਮਾਡਲ ਦਾ ਮਤਲਬ ਕਿਆ ਹੈ?
ਆ ਦੇ, ਆਹ ਚੀਜ਼ ਤੇ ਪਤਾ ਲੱਗ ਜਾਂਦਾ ਜ਼ਿਆਦਾਤਰ ਵੀ ਆਹ ਦੇਖ ਇਹਨਾਂ ਦੇ ਨਹੀਂ ਦੂਏ ਹੁੰਦੇ ਕਲਰ ਵਾਲੇ ਇਹ।
ਅੱਛਾ, ਅੱਛਾ, ਸਿਲਵਰ ਕਲਰ।
ਹਾਂ, ਉਹ ਥੱਲੇ।
ਹਾਂ।
ਹਨਾ? ਤੇ ਆ ਲਾਈਟਾਂ ਲੂਟਾਂ ਦੀ ਇਹਦੇ ਵਿੱਚ ਆ ਜਾਂਦੀਆਂ ਹੁੰਦੀਆਂ ਉਹ, ਜਿਹੜੇ ਅਪ ਉਹ ਨਾ। ਪਰ ਹੁਣ ਇਹ ਨਹੀਂ ਪਤਾ, ਇਹ CNG ਨਹੀਂ ਹੈਗੀ ਇਹ।
ਪੰਗਾ ਤਾਂ CNG ਦਾ ਹੀ ਆ।
ਇਹ ਤਾਂ CNG ਦੇ ਪਿੱਛੇ ਫਿਰਦੇ ਆ। ਆ K10 ਹੈ ਨਾ?
ਹਾਂ, ਤੁਸੀਂ ਵੀ ਲੱਭ ਰਹੇ ਕੁਛ?
ਹੈਂ?
ਕਿਤੇ ਪੱਲੀ ਜਿਹੀ ਦੇ ਕੇ ਖੜਾਈ ਵੀ ਤਾਂ ਨਹੀਂ।
ਨਹੀਂ ਨਹੀਂ, ਅੱਕੜਾਂ ਦੀ ਗੱਲ ਕੋਈ ਨਹੀਂ ਹੈਗੀ। ਪੱਲੀ ਵਾਲੀ।
ਸਰਪ੍ਰਾਈਜ਼ ਦੇਣਾ ਹੋਵੇ ਜਿਹੜਾ ਇਹੋ ਜਿਹੇ ਤੋਂ ਉਧਰ ਬੰਦ ਹੋਣ ਦਾ ਟਾਈਮ ਹੋਇਆ ਵਾ।
ਨਹੀਂ। ਆ ਵਿੱਚ K10 ਖੜੀਆਂ ਸਾਰੀਆਂ ਯਾਰ, ਆਲਟੋ ਆਈਆਂ ਨਾ।
ਉਹ ਕਹਿੰਦਾ ਵੀ ਮੈਂ ਚੈੱਕ ਕਰ ਲਈ, ਉਹ ਨਹੀਂ ਹੈਗੀ। ਉਹਦਾ ਵੀ 11, 11.5 ਲੱਖ ਫੌਗਰ, ਪਤਾ ਨਹੀਂ ਕਿਹੋ ਜਿਹੀ ਗੱਡੀ ਕੱਢੀ ਇਹਨਾਂ ਨੇ।
ਹਾਂ।
ਉਹ ਸਾਲੇ ਉਹਦੇ ਪਰ ਰੀਲਾਂ ਜਿਹਾ ਦੇਖਿਆ ਮੈਂ ਫੇਸਬੁੱਕ ਪਰ, 4.5 ਲੱਖ ਕੀਮਤ ਕੀ, ਤੇ ਮੈਂ ਸਰਚ ਕਰਕੇ ਦੇਖੀ 11.5 11 ਲੱਖ ਦੇ ਲਗਭਗ ਆ ਉਹ ਫੌਗਰ, ਪਤਾ ਨਹੀਂ ਇੱਕਣਾ ਨਾ ਉਹਦਾ ਕੁਛ।
ਹਾਂ, 4.5 ਵਿੱਚ।
ਚੱਲ ਆ ਜਾ, ਦੇਖੀਏ ਕਿੱਥੇ ਮੁੰਡਾ ਅੰਦਰੇ ਆ। ਇਹ ਹੁਣ ਪਤਾ ਨਹੀਂ ਨਿਊ ਮਾਡਲ ਚ ਕਿਹੜੀਆਂ ਕਿਹੜੀਆਂ ਆਈਆਂ ਹੋਈਆਂ ਉਰੇ ਵੀ ਕਿਤੇ। ਕਈ ਆਹ ਵੀ ਉਹੀ ਖੜੀ ਆ ਵਿੱਕੀ।
ਕਲਰ ਤਾਂ ਵੀ ਵਧੀਆ ਆ।
ਆਹੀ ਦਾ ਕਲਰ ਆਪਾਂ ਨੇ ਕਰਿਆ ਦਾ ਗੱਡੀ ਦਾ।
ਹਾਂ, ਤੇ ਖੜ ਜੋ ਕਿਤੇ ਨਹੀਂ, 10 ਦਿਨ ਹੋਰ ਦੇ।
ਕਹਿਣਾ ਖੜ ਜੋ ਹੁਣ ਦੱਸ ਦੇਣਾ।
ਕਲਰ ਸਾਲਾ ਲੱਗਦਾ ਨਾ ਵਾਈਟ ਤਾਂ ਫਿਰ ਵਾਈਟ ਆ ਸਾਲਾ। ਵਾਈਟ ਤਾਂ ਫਿਰ ਵਾਈਟ ਹੀ ਹੈ।
ਬਲੈਨੋ, ਇਹ ਬਲੈਨੋ ਆ।
ਹੈ ਤਾਂ ਬਲੈਨੋ ਹੈ।
ਚੱਲ ਕੋਈ,
ਇਹ ਵੀ ਕਿੰਨੇ ਕਿਤੇ ਪੈਣੀ ਹੈ ਭਲਾ?
ਇਹ ਵੀ ਉੱਥੇ ਉਹੀ ਰੇਟ ਆ।
ਸਾਰਿਆਂ ਨਾਲੋਂ ਵੱਧ ਵਿਕੀ ਆ ਪਿਛਲੇ ਸਾਲ ਦੀ।
ਹਾਂ
ਇਹੀ ਇਹਦੇ ਨਾਲ ਦੀ ਲੱਤੀ ਵੀ ਉਹਨੇ ਬੁੱਗੇ ਨੇ।
20 ਲੱਖ ਤੱਕ ਵਿਕੀ ਆ।
ਹਾਂ, ਮਾਰ ਦੇਣਾ ਤਾਂ ਸਾਲੇ ਦੇ ਟਾਇਰ ਵੀ ਬੜੇ ਆ ਇਹਦੇ, ਆ ਦੇਖ ਤਾਂ ਨਾਲ ਗੱਡੀਆਂ
ਹੂੰ ਹੂੰ।
ਹਾਂ, ਟਾਇਰ ਤਾਂ ਬੜੇ ਆ।
ਨਾਲ ਦੇ।
ਬੜੇ ਛੋਟੇ।
ਆਪਾਂ ਤਾਂ CNG ਕਰਕੇ ਕਹਿੰਦੇ ਆ। ਦੇਖ ਗੱਡੀਆਂ ਦੇਖੋ, ਮੂਹਰੇ ਤੇ ਦੋਨੇ ਸੇਮ ਲੱਗਦੀਆਂ, ਪਿੱਛੇ ਤੇ ਪਤਾ ਲੱਗਦਾ ਵੀ ਇਹ ਸਵਿਫਟ ਆ। ਮੂਹਰੇ ਤੇ ਦੋਨੇ ਇੱਕੋ ਜਿਹੀਆਂ ਲੱਗਦੀਆਂ। ਦੇਖੋ ਆਜੋ,
ਹਾਂ,
ਮਾੜਾ ਮਾੜਾ ਫਰਕ ਆ।
ਉਹ ਵਾਹਿਗੁਰੂ ਸੱਚਾ ਪਾਤਸ਼ਾਹ ਸੁੱਖ ਰੱਖੀ, ਜਿਹੜਾ ਐਂਬੂਲੈਂਸ ਜਾਂਦਾ ਸਹੀ ਸਲਾਮਤ ਤੇ ਮੁੜ ਕੇ ਆਪਣੇ ਘਰ ਚ ਆ ਜਾਵੇ।
ਲੈ ਇੱਧਰ ਤੇ ਦੇਖਣ ਨੂੰ ਇੱਕੋ ਜਿਹੀਆਂ ਲੱਗਦੀਆਂ
ਹਾਂ, ਥੋੜਾ ਜਿਹਾ ਆ ਜੇ ਤਾਂ ਆ
ਥੋੜਾ। ਓਹੋ, ਜੇ ਹੁਣ ਗੌਰ ਗੱਲ ਦੇਖੂਗੇ ਵਿੱਕੀ ਤਾਂ ਹੈ, ਜੇ
ਹੂੰ।
ਤਾਂ ਪਤਾ ਲੱਗ।
ਗੌਰ ਗੱਲ ਦੇਖੂਗੇ ਤਾਂ ਹੀ ਆ।
ਇਹਨਾਂ ਸਾਰਿਆਂ ਨਾਲੋਂ ਵੱਧ ਵਿਕੀ ਆ।
ਇੱਧਰ ਬਰੀਜਾ ਖੜੀ ਹੈ।
ਬਰੀਜਾ।
ਇਹ ਤਾਂ ਜੇ ਹੁਣ ਹਿੱਲ ਹੁੱਲ ਜਾਂਦੀ ਤਾਂ ਕੁਛ
ਫਿਰ ਦੱਸ ਦੋ ਉੱਪਰ ਨੂੰ 10 ਕਿ ਨਹੀਂ ਜਾਈ ਜਾਣੀ ਨਾ ਸੂਈ ਉੱਪਰ ਨੂੰ।
ਹਾਂ, ਉਹ ਤਾਂ ਮੇਨ ਮੁੱਦਾ ਤਾਂ ਉੱਥੇ ਹੀ ਖੜਾ ਕੇ, ਮੇਨ ਮੁੱਦਾ ਤਾਂ ਮਨੀ ਤੇ ਹੀ ਖੜਾ ਕੇ।
ਹੈਂ, ਮਨੀ ਪਰੇ ਖੜਾ, ਮਨੀ ਮਨੀ ਪਰੇ।
ਨਹੀਂ ਸਾਲੀ ਮੈਂ ਉਹ ਨਾ ਲੈਂਦਾ ਫੋਰਚੂਨਰ, ਜੇ ਚਾਰ ਪੈਸੇ ਹੁੰਦੇ ਕੋਲ
ਹੂੰ।
ਨਾ ਮੂੰਹ ਦੇ ਵਿੱਚ ਮੂੰਹ ਪਰ ਫੂਰ ਫੂਕ ਵੱਜਦੀ ਨਾਲ ਕਹਿੰਦਾ ਜਿਵੇਂ ਫੁੱਫੜ ਦੀ।
ਫੋਰਚੂਨਰ ਲੈਂਦਾ, ਫੋਰਚੂਨਰ ਹੈਂ।
ਚੱਲ ਚੱਲੀਏ, ਦੇਖੀ ਅੰਦਰ ਮਿਲੇ ਚੱਲ ਕੇ ਬੰਦੇ ਨੂੰ ਮਾੜਾ ਚੱਕ ਏਦਾਂ।
ਚੱਲ ਉਹ ਵੀ ਲੈ ਲੂੰਗੇ ਕਿਤੇ।
ਅਸੀਂ ਜਦੋਂ ਐਂਟਰ ਹੋ ਗਏ ਅੰਦਰ, ਅੰਦਰ ਆਉਂਦੀ ਸਾਰੇ ਇਹਨਾਂ ਨੇ ਸਾਨੂੰ ਸੰਭਾਲ ਲਿਆ। ਆਓ ਜੀ, ਆਓ ਜੀ, ਦੰਦ ਕੱਢ ਕੇ ਐਨ ਹੈ ਨਾ, ਆਓ ਭਗਤ।
ਕਾਫੀ ਪਿਲਾ
ਇਹ ਜੀ ਕੀਤੀ ਗੁੱਸਾ ਗਾਸਾ ਸਾਡਾ ਜਦੇ ਪਤਾ ਨਹੀਂ ਕਿੱਥੇ ਚਲੇ ਗਿਆ। ਕਿਆ ਕਰੀਏ ਹੁਣ ਦਾ ਸਮਝ। ਕਾਫੀ ਦੇਖ ਲੈ, ਕਾਫੀ ਪਿਲਾਤੀ ਆਉਂਦੀ ਸਾਰੇ। ਪਹਿਲਾਂ ਠੰਡੇ ਦੀਆਂ ਬੋਤਲਾਂ ਦੇਤੀਆਂ, ਪਾਣੀ ਠੰਡੇ ਦੀਆਂ ਵੀ। ਮਤਲਬ ਸਾਡੇ ਜਿਹੜਾ ਗੁੱਸਾ ਏ ਉਹ ਛੂ ਮੰਤਰ ਹੋ ਗਿਆ ਜੀ, ਕਹਿਣ ਦਾ ਭਾਵ ਹੈ।
ਹਾਂ
ਪਰ ਮੇਰੇ ਦੇ ਅੰਦਰ ਊਂ ਵੀ ਨਹੀਂ ਰਹਿੰਦਾ ਗੁੱਸਾ ਕਿਤੇ ਮਾੜਾ ਜਿਹਾ ਆਉਂਦਾ ਉਹਦਾ, ਉਹ ਕਹਿੰਦੇ ਹੁੰਦੇ ਪਿਸ਼ਾਬ ਦੀ ਝੱਗ ਵਾਂਗੂ ਜਦੇ ਬੈਠ ਜਾਂਦਾ, ਉਹ ਗੱਲ ਹੈ। ਪਰ ਵਿੱਕੀ ਨੂੰ ਬਹੁਤ ਗੁੱਸਾ ਆਉਂਦਾ ਹੈ।
ਹਾਂ,
ਇਹਨੇ ਹੁਣ ਮੋਢੇ 'ਤੇ ਰੱਖ ਲਿਆ ਹੱਥ।
ਮੈਂ ਵੀ ਦੇਖ ਪਹਿਲਾਂ ਹੁਣ ਤੱਕ ਚੱਲਦੀ ਰਹੀ ਪਿਆਰ ਨਾਲ ਡੀਲ,
ਪਹਿਲਾਂ ਚੱਲਦੀ ਸੀ ਗੱਲਬਾਤ ਹੋਰ ਤਰੀਕੇ ਨਾਲ।
ਤਰੀਕੇ ਨਾਲ ਆ ਗਈ।
ਹੁਣ ਇਹ ਦੂਏ ਤਰੀਕੇ ਨਾਲ ਆ ਗਈ।
ਹਾਂ।
ਵੀ ਜਿਹੜੀ ਡੇਟ ਤਾਂ ਹੁਣ ਦੇਤੀ, ਜੋ ਡੇਟ ਨੂੰ ਤੇਰੀ ਗੱਡੀ ਨਾ ਆਈ,
ਹਾਂ, ਵੀ ਤੂੰ ਸੋਚ ਲਈ ਤੇਰਾ ਕੀ ਹਾਲ ਹੋਣਾ।
ਤੂੰ ਸੋਚ ਲਈ ਵੀ ਤੇਰਾ ਕੀ ਹਾਲ ਹੋਣਾ।
ਤੁਸੀਂ ਆਪਣਾ ਦਿਨ ਦੇਖ ਲਓ, ਮੈਂ ਤਾਂ ਮੰਗਲਵਾਰ ਚਕਾ ਦੇਣੀ ਆ।
ਬਸ ਠੀਕ ਹੈ, ਪੱਕੀ ਗੱਲ ਹੈ ਨਾ?
ਮੰਗਲਵਾਰ ਚਕਾਉਂਦਾ ਤਾਂ ਤੂੰ ਪਹਿਲਾਂ ਵੀ ਤਾਂ 22 ਤਰੀਕ ਨੂੰ।
ਲੈ ਵੀ ਨਹੀਂ, ਇੱਕ ਉਹ ਨਹੀਂ, ਗੱਲ ਤਾਂ ਸੁਣ।
ਉਹ ਨਹੀਂ, ਉਹ ਮੈਂ ਦੱਸਿਆ ਤਾ।
ਨਹੀਂ, ਇਹ ਵੀ ਗੱਲ ਨੋਟ ਕਰਨ ਵਾਲੀ ਉਸਤਾਦ ਬਈ, ਤੈਂ 25 ਤਰੀਕ ਕਿਹਾ ਤਾਂ ਮੈਂ ਉਹ ਤਾਂ ਦੱਸਿਆ ਨਹੀਂ ਵੀ ਪਹਿਲੇ ਦੀ 25 ਕਿ ਦੂਏ ਦੀ 25 ਕਿ ਤੀਏ ਦੀ 25। ਹੁਣ ਵੀ ਤਾਂ ਮੰਗਲਵਾਰ ਕਿਹਾ ਵੀ ਮੈਂ ਮੰਗਲਵਾਰ ਦੱਸਿਆ ਨਹੀਂ ਹੈ ਵੀ ਫਰਵਰੀ ਦਾ ਕਿ ਮਾਰਚ ਦਾ।
ਨਹੀਂ, ਮੰਗਲਵਾਰ ਜਨਵਰੀ ਦਾ ਹੀ ਹੈ।
ਜਨਵਰੀ ਦੇ ਮੰਗਲਵਾਰ ਵੀ ਖਾਸੇ ਆ।
ਜਿਹੜਾ ਆਉਣਾ ਹੁਣ, ਜਿਹੜਾ ਹੁਣ ਆਉਣਾ ਹੈ, ਜਿਹੜਾ ਫਰਵਰੀ ਦਾ ਲਾਸਟ ਆਉਣਾ ਜਿਹੜਾ ਲਾਸਟ
ਨਹੀਂ, ਆਉਣਾ ਆਉਣਾ ਲਾਸਟ ਵਾਲਾ ਹੀ।
ਜਾਣੀ ਕਹਿਣ ਦਾ ਭਾਵੇਂ 26 27 ਤਰੀਕ ਨੂੰ ਜਿੱਦਣ ਨੂੰ ਮੀਂਹ ਦੱਸਿਆ ਹੋਇਆ,
ਮੀਂਹ ਪੈਂਦੇ ਚ
ਨਹੀਂ, ਮੀਂਹ ਦਾ। ਹਾਂ, ਨਹੀਂ, ਅਸੀਂ ਅੰਦਰ ਕਰਾ ਦਾਂਗੇ ਡਿਲੀਵਰੀ ਮੀਂਹ ਚ ਬਾਅਦ।
ਡਿਲੀਵਰੀ ਅੰਦਰ ਤੇ ਕਰਾਉਂਗਾ, ਕਹਿੰਦਾ ਫੋਟੋ ਫੋਟੋ ਕਹਿੰਦਾ ਅੰਦਰ ਖਿਚਾ ਲਿਓ,
ਡਿਲੀਵਰੀ ਅੰਦਰ ਤੇ ਕਰਾਉਂਗਾ। ਅਸੀਂ ਵੀ ਫਿਰ ਮੀਂਹ ਪੈਂਦੇ ਚਾਹੇ ਛਤਰੀਆਂ ਲੈ ਕੇ ਆਈਏ ਜਣੀ।
ਅੰਦਰ ਨਹੀਂ, ਭਿੱਜਣ ਨਹੀਂ ਦੇਣਾ, ਅੰਦਰੇ ਖੜਾ ਦਾਂਗੇ।
ਠੀਕ ਹੈ, ਪੱਲੀ ਜੀ ਪਾਉਂਗੇ ਉੱਪਰ
ਹਾਂ, ਪੂਰੀ ਤਰ੍ਹਾਂ
ਪੂਰੀ ਤਰ੍ਹਾਂ ਨਾ, ਫੇਰ ਠੀਕ।
ਪੱਲੀ 'ਚ ਲੁਕੋ ਕੇ ਦੇਣੀ ਕਹਿੰਦਾ ਤੁਹਾਨੂੰ,
ਰੀਬਨ ਲਾ ਕੇ ਦਵਾਂਗੇ, ਰੀਬਨ ਲਾ ਕੇ ਦਵਾਂਗੇ ਪੂਰਾ।
ਹਾਂ ਚੱਲ ਉਹਦਾ ਚੱਲ ਇਹਨਾਂ ਦਾ ਫਰਜ਼ ਹੈ।
ਰੀਵਨ ਸ਼ੀਵਨ ਲਾ ਕੇ।
ਹਾਂ, ਉਹਦਾ ਪੂਰੇ ਕੰਪਲੀਟ ਦਵਾਂਗੇ ਆਪਾਂ।
ਚੱਲ ਇਹਨਾਂ ਦੇ ਵੀ ਵਿਚਾਰਿਆਂ ਦੇ ਕਿਹੜੇ ਬਸ ਆ, ਪਿੱਛੇ ਤੇ ਦੇਖਣਾ ਕੰਪਨੀ ਚੋਂ ਮਾਲ ਆਉਣਾ।
ਉਹ 26 ਦੀ ਥੋੜ੍ਹੀ ਜਿਹੀ ਮੈਨੂਫੈਕਚਰਿੰਗ ਕਰਕੇ ਨਾ ਥੋੜ੍ਹਾ ਡਿਲੇ ਹੋ ਜਾਂਦਾ ਪਿਆ ਕਹਿਣ ਦਾ।
ਹਾਂ ਹਾਂ, ਉਹਦੇ ਕਰਕੇ ਵੀ ਚੱਕਰ ਆ। ਚਲੋ ਅਬ ਇੰਨਾ ਹੀ ਇਹਨੇ ਵੀ ਚਲੋ ਹੁਣ ਨੱਠ ਭੱਜ ਬਹੁਤ ਕਰਾਈ ਇਹਨੇ। ਕਹਿੰਦਾ ਵੀ ਹੁਣੇ ਆ ਜਾਓ, ਹੁਣੇ ਆ ਜਾਓ, ਹੁਣੇ ਆ ਜਾਓ। ਕੋਈ ਬੈਕ ਚੱਲਣ ਵੀ ਕਹਿੰਦਾ ਬੁੱਕੇ ਕਰਾਉਣੀ ਪੈਣੀ ਹੈ ਤੁਹਾਨੂੰ ਜੇ।
ਚੱਲ ਕੋਈ ਨਹੀਂ, ਹੁਣ ਇਹਨੇ ਫਿਰ ਵੀ ਬੁੱਕੇ ਆ ਜੀ, ਬੁੱਕੇ ਹੋਈ ਹੈ ਜੀ ਅੱਗੇ ਵੀ। ਜਾਣੀ ਹੁਣ ਅਸੀਂ ਸਿਲਵਰ ਦੀ ਜਗ੍ਹਾ ਹੁਣ ਵਾਈਟ ਪਰ ਆ ਗਿਆ ਸਾਨੂੰ ਲੈ ਕੇ।
ਹਾਂ, ਉਹ ਸ਼ੋਰ ਹੈ, ਤੁਹਾਡੇ ਨਾਂ 'ਤੇ ਬਿੱਲ ਹੋ ਗਈ ਹੈ।
ਇਹ
ਹੂੰ
ਸਾਡੇ ਨਾਲ ਤੇ ਬਿੱਲ ਵੀ ਹੋ ਗਿਆ, ਹੁਣ ਡਿਲੀਵਰੀ ਦੇਣੀ ਬਾਕੀ ਬਸ ਹੈ।
ਹਾਂਜੀ ਹਾਂਜੀ,
ਹਾਂ ਅੱਛਾ,
ਬਸ ਡਿਲੀਵਰੀ ਬਾਕੀ।
ਅੱਛਾ, ਸਾਡੀ ਚਾਬੀ ਸਾਡੀ।
ਕਿਹਦੀ?
ਮੇਰੇ ਵਾਲੀ।
ਅੱਛਾ ਜੀ,
ਆ ਲਓ ਜੀ।
ਹਾਂ, ਅੱਜ ਅਸੀਂ ਵਿਆਹ ਦੇ ਵਿੱਚ ਬਾਰਨੇ ਤੇ
ਹਾਂ ਇੰਨੇ,
ਹੁਣ ਤੈਨੂੰ ਦੇ ਦੇਣੇ ਆ ਬਸ, ਔਰ ਗੁੱਟੀ ਦੇ ਨੂੰ ਉਧਰ ਬਚ ਗਏ ਸਾਡੇ ਰਿਸ਼ਤੇਦਾਰ।
ਹਾਂ ਇਹਦਾ ਪੈਸੇ ਦੇਖ ਕੇ ਕਹਿੰਦਾ ਮੈਨੂੰ ਬਾਥਰੂਮ ਆ ਗਿਆ।
ਕਬਲ। ਹਾਂ, ਡਰ ਗਿਆ।
ਪੈਸੇ ਦੇਖ ਕੇ ਉਧਰ ਨੂੰ ਤੁਰ ਪਿਆ, ਕਹਿੰਦਾ ਆਉਂਦਾ ਮੈਂ।
ਉਹ ਤੇਰਾ ਭਲਾ ਹੋ ਜੇ ਬਾਈ, ਡਰ ਦੇਗਾ ਤੇ ਆ ਉਹਨੂੰ ਕਿਤੇ ਖੁਸ਼ਬੂ ਤਾਂ ਨਹੀਂ ਆ ਗਈ ਵੀ ਤਾਜ਼ੇ ਤਾਜ਼ੇ ਬਣਵਾ ਕੇ ਲੈ ਕੇ ਆਏ ਬੈਂਕ ਚ ਤੇ।
ਨਹੀਂ ਉਹ ਵੀ ਨਹੀਂ ਚੱਕਰ, ਮਸ਼ੀਨ ਲੈਣ ਗਿਆ ਮੈਨੂੰ ਲੱਗਦਾ ਗਿਣਨ ਨੂੰ, ਇਹ ਸਾਲੇ ਅੱਗੇ ਪਿੱਛੇ ਜੁੜ ਜਾਂਦੇ ਆ ਇਹ।
ਹਾਂ, ਅੱਛਾ ਅੱਛਾ ਅੱਛਾ, ਮਸ਼ੀਨ ਕਾ ਗਿਣੂੰਗਾ ਨਹੀਂ, ਕੋਈ ਹੋਰ ਰੌਲਾ ਲੱਗਦਾ ਮੈਨੂੰ।
ਕਦੇ ਇੱਕ ਘਟ ਗਿਆ, ਇੱਕ ਵੱਧ ਗਿਆ, ਮੈਨੂੰ ਐਂ ਲੱਗਦਾ। ਹੋਰ ਹਾਂ ਉਹਦੇ ਸਾਰੇ ਸਟਾਫ ਮੈਂਬਰ ਵੀ ਉਹਦੇ ਕਿਹਨੀ ਦੇਖੀ ਜਾਂਦੇ ਸਾਰੇ, ਉਹਦੇ ਸਾਰੇ ਸਟਾਫ ਮੈਂਬਰ ਵੀ ਉਹਦੇ ਕਿਹਨੀ ਦੇਖੀ ਜਾਂਦੇ ਵੀ ਅੱਜ ਇਹ ਭਾਈਆਂ ਨੂੰ ਡਿੱਕਿਆ ਆ ਗਿਆ।
ਹੈਂ ਹੈਂ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਕਿਆ ਹਾਲ ਆ ਜੀ?
ਉਹਨਾਂ ਨੇ ਆਪਣਾ ਕਰਦਾ ਸਾਨੂੰ ਬਹੁਤ ਹੈਰਾਨ ਕੀਤਾ ਕੱਲ੍ਹ ਉਹਨਾਂ ਨੇ ਬਹੁਤ ਜ਼ਿਆਦਾ।
ਅੱਛਾ ਜੀ, ਭਾਈ ਸਾਹਿਬ ਨੇ ਸਾਡੀ ਵੀਡੀਓ ਦੇਖ ਕੇ ਇੱਧਰ ਨੂੰ ਆ ਗਏ ਤੇ ਸਾਨੂੰ ਉਹ ਵੀ ਦੇਖਦੇ। ਸਤਿ ਸ੍ਰੀ ਅਕਾਲ ਵੀਰੇ, ਸਤਿ ਸ੍ਰੀ ਅਕਾਲ। ਤੁਸੀਂ ਕਿਹੜੀ ਗੱਡੀ ਲੈਣਾ ਹੈ?
ਅਸੀਂ ਕੱਲ੍ਹ ਡਿਜ਼ਾਇਰ ਲੈ ਕੇ ਗਏ ਜੀ ਉਰੇ ਤੋਂ ਲੈ ਕੇ ਗਏ ਕੱਲ੍ਹ, ਬੜਾ ਔਖਾ।
ਲੈ ਗਏ? ਕੰਗ੍ਰੈਚੁਲੇਸ਼ਨ ਬ੍ਰਦਰ ਯਾਰ, ਤੈਨੂੰ ਮਿਲ ਗਈ, ਸਾਨੂੰ ਅਸਲ ਔਖਾ ਹੋਇਆ ਵਾ ਕੰਮ ਸਾਡਾ।
ਸਾਡਾ ਤਾਂ ਕੱਲ੍ਹ ਉਹਨਾਂ ਨੇ ਇੰਨਾ ਕੁ ਜਲੂਸ ਕੱਢਿਆ ਸੀ, ਪੁੱਛੋ ਨਾ।
ਅੱਛਾ, ਉਹ ਐਂ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਭਾਜੀ, ਸਵੇਰ ਤੋਂ ਲੈ ਕੇ ਸ਼ਾਮ ਤੱਕ ਬੈਠੇ ਰਹੇ ਉਰੇ, ਕਦੇ ਕੋਈ ਡਾਕੂਮੈਂਟ ਦੱਸਿਆ ਨਹੀਂ ਨਾ ਭਾਜੀ ਤੁਹਾਨੂੰ ਪਹਿਲਾਂ ਕੁਝ ਉਹਨਾਂ ਨੇ, ਪ੍ਰੋਪਰ ਦੱਸਿਆ ਨਹੀਂ ਕੁਝ।
ਚਲੋ ਕਾਗਜ਼ ਪੱਤਰ ਪੂਰੇ ਕਰਨ ਤੋਂ ਟਾਈਮ ਲੱਗੇ ਜਾਂਦਾ, ਉਹ ਪ੍ਰੋਪਰ ਨਹੀਂ ਪਤਾ ਲੱਗਣਾ।
ਜਦੋਂ ਕੱਲ੍ਹ ਅਸੀਂ ਬੈਠੇ ਆ, ਆ ਕੇ ਸਾਨੂੰ ਮੌਕੇ ਤੇ ਕਦੇ ਆਹ ਲੈ ਕੇ ਉਹ ਲੈ ਕੇ ਆਓ, ਸਾਨੂੰ ਰਾਤ ਨੂੰ 9 ਵਜੇ ਆਏ ਤੇ ਉੱਥੇ ਗੱਡੀ ਦੇਣ ਵਾਸਤੇ
ਹਾਂ ਹਾਂ, ਜਾਣੀ ਗੱਡੀ ਮਿਲ ਗਈ
ਗੱਡੀ।
ਸਾਨੂੰ ਤਾਂ ਮਿਲਦੀ ਓ ਨਹੀਂ,
ਮੈਨੂੰ ਸਵੇਰ, ਸਾਨੂੰ ਸਵੇਰੇ 4 ਵਜੇ ਤੱਕ ਬਿਠਾ ਰੱਖਣ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ।
ਸਾਨੂੰ ਮਿਲਦੀ ਓ ਨਹੀਂ।
ਸਾਨੂੰ 4 ਵਜੇ ਦਾ ਬਿਠਾ ਰੱਖੇ, ਸਾਨੂੰ ਗੱਡੀ ਦੇ ਕੇ ਤੋਰਨੇ।
ਹੁਣ ਵੀ ਕੱਲ ਚੈੱਕ ਦੇ ਕੇ ਗਏ 20,000 ਰੁਪਈਆ ਦੇ ਕੇ ਨਾਲ ਸਿਕਿਉਰਿਟੀ।
ਹਾਂ ਨਹੀਂ ਮਹਾ ਕਿਤੇ ਰਿਸ਼ਵਤ ਦਿੱਤੀ 20,000।
ਹੁਣ ਡਾਕੂਮੈਂਟ ਨਹੀਂ ਨਹੀਂ ਵੀਰੇ, ਉਹਦੇ ਮਤਲਬ ਸਿਕਿਉਰਿਟੀ ਦਿੱਤੀ।
ਹਾਂ
ਹੁਣ ਸਿਕਿਉਰਿਟੀ ਦੇਣ ਤੋਂ ਬਾਅਦ ਹੁਣ ਉਹ NOC ਲੈ ਕੇ ਦਿੱਤੀ ਆ, ਤਾਂ ਕਿ ਸਾਡੇ ਪੈਸੇ ਰਿਫੰਡ ਕਰਨ। ਪੈਸੇ ਬੈਕ ਲੈਣ ਵਾਸਤੇ ਵੀ ਘੱਟੋ ਘੱਟ 3 ਘੰਟੇ ਹੋ ਗਏ ਬੈਠੇ ਨੂੰ ਉਰੇ।
ਓਏ ਹੋਏ ਹੋਏ ਹੋਏ, ਅੱਛਾ ਚਲੋ ਕੋਈ ਗੱਲ ਨਹੀਂ, ਬੜਾ ਕੋਈ ਹਿਸਾਬ ਕਿਤਾਬ ਦੇਖੋ
ਤਾਂ ਹੀ ਤੁਸੀਂ ਆਏ ਉਹ
ਆਪਾਂ ਮਿਲੇ ਰੋਪੜ ਵੀ ਤੁਹਾਨੂੰ ਕਈ ਵਾਰੀ ਮਿਲੇ ਆਪਾਂ।
ਹੁਣ ਹੈਂ ਆਪਾਂ ਮੈਨੂੰ ਮਾੜਾ ਮਾੜਾ ਖਿਆਲ ਆ ਰਿਹਾ, ਐਦਾਂ ਦੀ
ਹਾਂਜੀ ਹਾਂਜੀ,
ਹਾਂ
ਗੱਲ ਨਹੀਂ, ਜਾਣੀ ਗੱਲ ਕਹਾਣੀ ਐਦਾਂ ਵੀ ਅਸੀਂ ਤਾਂ ਭਾਈ ਉਹਨੂੰ ਮਿਹਨਤ ਕਰਦੇ ਆਂ।
ਮਿਲੇ ਆਪਾਂ। ਹਾਂਜੀ ਹਾਂਜੀ। ਹਾਂ ਹਾਂ
ਹਾਂ,
ਅੱਜ ਤਾਂ ਦੇਖ ਨੋਟ ਜਿਹੜੇ ਆ, ਦੇਖੀ ਮਾੜੇ ਦੇਖੀ ਦਿਖਾਈ, ਜਮਾਂ ਹੀ ਤਾਜ਼ੇ,
ਸੀਰੀਅਲ ਵਾਈਜ਼ ਇੱਕ ਤੇ ਲੈ ਕੇ 100 ਤੱਕ ਪੂਰੇ ਆਏ ਨੇ।
ਹਾਂ, ਲੈ ਕੇ ਵੀ ਨਵੇਂ ਐਨ
ਜਮਾਂ ਹੀ ਤਾਜ਼ੇ ਤਾਜ਼ੇ
ਹਾਂ,
ਕਢਾ ਕੇ।
ਤਾਜ਼ੇ, ਨਾਲੇ 500 ਵਾਲਾ ਨੋਟ 600 ਚ ਚੱਲਣਾ ਨਾਲੇ ਇਹ।
ਹਾਂਜੀ ਹਾਂਜੀ
ਜਿਹੜਾ ਵਿਆਹ ਤੋਂ ਲੱਭਦੇ ਫਿਰਦੇ ਸੀ ਨਾ
ਬੜਾਈ
ਹਾਂਜੀ ਹਾਂਜੀ ਹਾਂਜੀ।
ਗੁੱਟੀਆਂ,
ਰਿਸ਼ਤੇਦਾਰ ਨੂੰ ਬੜਾਈ।
ਸਗੋਂ ਮੈਂ ਤਾਂ ਹੁਣ ਰੌਲਾ ਪਾਉਂਦਾ ਵੀ ਮੈਂ ਕਿਹਾ ਮੇਰੇ ਬੇਟੇ ਦਾ ਬਰਥਡੇ ਅੱਜ,
ਜਿਵੇਂ ਗੁੱਟੀਆਂ ਮੈਂ ਲੱਭਦੇ।
ਹਾਂ
ਵੀ ਮੈਨੂੰ ਜਾਣ ਤੋਂ ਛੇਤੀ ਮੰਨ ਲੈ ਜਾ ਕੇ ਕੇਕ ਕੱਟਣਾ ਹੈ।
ਓਏ ਰੱਬਾ, ਤੇਰੇ ਗੱਲ ਤਾਂ ਸੱਚੀ ਉਹ ਧੱਕਾ ਹੋ ਰਿਹਾ, ਸਿੱਧੀ ਗੱਲ ਹੈ
ਨਿਆਣੇ ਵੀ ਕਹਿੰਦੇ ਪਏ ਆ। ਉਹ ਕੱਦੇ ਮਿੰਨਤਾਂ ਕਰਦੇ ਸੀ ਮੇਰੇ ਨੂੰ ਵੀ ਜਾਣ ਦੋ ਮੈਨੂੰ।
ਕਿਆ ਕਿਆ ਨਾਮ ਆ ਬੇਟੇ ਦਾ?
ਇਹ ਵੰਸ਼ਵੀਰ, ਦਿਵੰਸ਼ਵੀਰ ਆ,
ਲਓ ਜੀ, ਦਿਵਾਂਸ਼ ਵੀਰ ਨੂੰ
ਬਾਈ। ਬਹੁਤ
ਦਿਵੰਸ਼ਵੀਰ ਦਾ।
ਹੈਪੀ ਬਰਥਡੇ।
ਹਾਂਜੀ, ਬਹੁਤ ਬਹੁਤ ਮੁਬਾਰਕਾਂ ਜਨਮ ਦਿਨ ਦੀਆਂ ਵੰਸ਼ਵੀਰ ਨੂੰ।
ਹਾਂਜੀ ਹਾਂਜੀ
ਪਰਮਾਤਮਾ ਲੰਬੀਆਂ ਉਮਰਾਂ ਬਖਸ਼ੇ, ਮਾਂ ਬਾਪ ਦਾ ਆਗਿਆਕਾਰੀ ਬਣਾਵੇ ਉਹਨੂੰ।
ਬਰਾਬਰ ਦਾ ਕਰੇ ਤੁਹਾਡਾ।
ਹਾਂਜੀ ਹਾਂਜੀ। ਅੱਗੇ ਕਰੀ ਜਰਾ ਸਾਡੇ ਕੋਲ ਬਹੁਤ ਹੈਗਾ, ਬਹੁਤ ਵਧੀਆ ਸਿਆਣੇ ਬੱਚੇ ਨੇ ਸਾਡੇ।
ਹਾਂ ਹਾਂ ਨਾ ਨਾ ਨਾ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ
ਹਾਂ,
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਚਲੋ ਸਾਡੇ ਵੱਲ ਤੇ ਵੀ ਅਰਦਾਸ ਆ।
ਆਪਣੀ ਪਰਵਰਿਸ਼ ਬਾਰੇ ਹੁੰਦਾ ਭਾਜੀ, ਸਭ ਤੋਂ ਬੜੀ ਗੱਲ ਆਪਣੀ ਪਰਵਰਿਸ਼ ਪਰ ਹੁੰਦਾ।
ਬਿਲਕੁਲ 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 ਬਿਲਕੁਲ।
ਹਾਂ ਹਾਂ ਹਾਂ
ਸਾਡੀ ਪਰਵਰਿਸ਼।
ਮੈਂ ਸਗੋਂ ਉਦੋਂ ਜਿੱਦਣ ਨਾ ਅਸੀਂ ਬੁੱਕ ਕਰਾਉਣਾ ਗੱਡੀ, ਉਦੋਂ ਤੁਸੀਂ ਆਏ ਵੀ ਸੀਗੇ।
ਲੈ ਉਧਰ।
ਉੱਧਰ ਵੀ ਆਪਾਂ ਮਿਲੇ ਆ ਜਿੱਦਣ ਤੁਸੀਂ ਉਰੇ ਆਏ ਸੀ ਨਾ ਬੁੱਕ ਕਰਾਉਣ, ਅਸੀਂ ਉਹ ਪਰਲੇ ਟੇਬਲ ਤੇ ਬੈਠੇ ਸੀਗੇ।
ਹਾਂ ਹਾਂ ਹਾਂ, ਅੱਛਾ ਅੱਛਾ ਅੱਛਾ, ਠੀਕ ਹੈ।
ਹਾਂ
ਹਾਂ ਹਾਂ, ਜਦ ਵੀ ਤਾਂ ਪੂਰੀ
ਸਟਾਰਟਿੰਗ ਅਸੀਂ ਤਾਂ ਉਧਰ ਟੇਬਲ ਬਹੁਤ ਚੇਂਜ ਕਰੇ, ਕਦੇ ਇੱਥੇ ਕਦੇ ਉੱਥੇ ਕਦੇ ਉੱਥੇ ਕਦੇ ਉੱਥੇ, ਸਾਡਾ ਤਾਂ ਟੇਬਲ ਹੀ ਬਹੁਤ ਚੇਂਜ ਹੋਏ ਉਧਰ।
ਪਤਾ ਜ਼ਿਆਦਾ ਜ਼ਿਆਦਾ ਫਿਰ ਉੱਧਰ ਆਪਾਂ ਦਿਨੇ ਨਹੀਂ ਵਧੀਆ ਸੀਗਾ।
ਆ ਉਧਰ ਦੇ ਉਧਰ ਦੇ ਲਾਈਟ ਭੱਜ ਜਾ ਕਰੇ ਆ ਜਾ ਕਰੇ, ਅੱਜ ਵੀ ਆ ਕੇ ਖੜੇ ਜੇ ਲਾਈਟ ਭੱਜ ਗਈ, ਮਹਾ ਯਾਰ ਸਾਡੇ ਨਾਲ ਕੋਈ ਦਿੱਕਤ ਪਰੇਸ਼ਾਨੀ ਹੋਆ ਕੋਈ।
ਬਿਲਕੁਲ ਬਿਲਕੁਲ।
ਹਾਂ
ਉਦੋਂ ਦਿਨੇ ਨਹੀਂ ਸੀ ਵੈਸੇ ਨਾ, ਸਾਡਾ ਵੀ ਵਧੀਆ ਨਿਕਲਿਆ ਤਾਂ ਤੁਹਾਡਾ ਵੀ ਉਦੋਂ ਉੱਧਰ ਦੇ ਉਲਝੇ ਹੋਏ, ਅੱਜ ਹੋਏ ਆ।
ਉਧਰ ਨਹੀਂ ਸਹੀ ਨਹੀਂ ਸੀ, ਸਹੀ ਗੱਲ ਹੈ। ਹਾਂ ਹੂੰ ਅੱਛਾ, ਉਦੋਂ ਦੋ ਵਾਰ ਮੂਡ ਬਣਿਆ ਇੱਥੇ, ਸੈਲੀਓ ਕਿਹੜੀ, ਸੈਲੇਰੀਓ ਕਿਆ ਕਹਿੰਦੇ, ਸੈਲੀਓ
ਉਹ ਦੇਖੋ ਹੁਣ ਚੱਕ ਵਾਪਸ ਹੋਇਆ ਸਾਡਾ, ਚੱਲੇ ਵਾਪਸ।
ਹਾਂ, ਸਲੈਰੀਓ।
ਕਿਹੜੀ, ਸਲੈਰੀਓ, ਹਾਂ ਉਹ ਸਲੈਰੀਓ ਵੀ ਲੱਗੇ ਤੇ ਚੱਕਣ ਮੂਡ ਬਣ ਗਿਆ ਤਾਂ ਬਾ ਫਿਰ ਇੱਕ ਦੋ ਕੁ ਮੁੰਡੇ ਵਿੱਚ ਪੈ ਗਏ, ਰਿਸ਼ਤੇਦਾਰ ਆਇਆ ਵਾ ਤਾਂ ਵਿੱਕੀ ਦੇ ਸਾਲਾ ਸਾਹਿਬ ਕਹਿੰਦਾ ਨਹੀਂ ਬਈ ਇਹ ਤਾਂ ਛੋਟੀ ਜਿਹੀ ਹੈ, ਕਹਿੰਦਾ ਇਹਦੇ ਹੁਣੇ ਪੱਗ ਪੁੱਗ ਉਤਰ ਜਾ ਕਰਨੀ ਆ।
ਸਲੈਰੀਓ, ਸਲੈਰੀਓ। ਹਾਂਜੀ ਹਾਂਜੀ ਹਾਂਜੀ। ਹੂੰ ਹੂੰ। ਤੇ ਹੁਣ ਕਿਹੜੀ ਲੈ ਰਹੇ?
ਬੈਗਨਰ ਹੈ ਕੋਈ ਬੜੀ ਨਹੀਂ, ਉਹ ਛੋਟੀ ਜਿਹੀ ਲੈਣੀ ਯਾਰ, ਇਹਨੇ ਗਰੀਬ ਜਿਹੇ ਬੰਦੇ ਯਾਰ ਅਸੀਂ ਤਾਂ, ਗਰੀਬ ਜਿਹੇ ਬੰਦੇ ਆ ਅਸੀਂ ਤਾਂ।
ਅੱਛਾ, ਵੈਗਨਰ। ਉਹ ਨਹੀਂ ਨਹੀਂ, ਵੈਗਨਰ ਵਧੀਆ ਗੱਡੀ ਆ ਜੀ, ਮਾੜੀ ਗੱਡੀ ਨਾ ਨਾ, ਵਧੀਆ ਗੱਡੀ ਵੈਗਨਰ। ਚਲੋ ਠੀਕ ਹੈ, ਦੋ ਇਜਾਜ਼ਤ, ਅਸੀਂ ਚੱਲਦੇ ਹਾਂ, ਬਰਥਡੇ ਮਨਾਈਏ ਬੇਟੇ ਦਾ ਜਾ ਕੇ ਜੀ।
ਹਾਂ ਕੋਈ ਗੱਲ ਨਹੀਂ ਬ੍ਰਦਰ, ਲੈ ਲੈ ਲੈ, ਕੋਈ ਚੱਕਰ ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਠੀਕ ਆ, ਓਕੇ ਵੀਰੇ, ਓਕੇ, ਸਤਿ ਸ੍ਰੀ ਅਕਾਲ।
ਲਓ ਜੀ ਪੇਮੈਂਟ ਕਰਵਾਤੀ ਜਮਾ ਹੋ ਗਈ ਹੁਣ ਟੋਟਲ ਬਾਈ,
ਇਹ 50,000 ਦੀ ਹੈ, 55,000, 5000 ਵਾਲੀ ਹੈ ਜਿਹੜੀ ਬੁਕਿੰਗ ਕੀਤੀ ਸੀ।
ਜਿਹੜੀ 5000 ਬੁਕਿੰਗ ਵਾਲੀ ਹੋ ਗਈ ਰਸੀਦ ਉਹ।
ਆਹ 50,000 ਤੁਹਾਡਾ ਕੁਛ ਕੈਸ਼ ਆ ਜਾਣਾ।
ਅੱਛਾ ਇਹ 50,000 ਮਤਲਬ 55 ਹੋ ਗਿਆ ਨਾ।
ਹਾਂ, 55,
ਤੇ ਹੁਣ ਬਾਬੇ ਤੇਰੇ ਅਸੀਂ ਤੈਨੂੰ ਕਿੰਨੇ ਦੇਣੇ? ਇੰਸ਼ੋਰੈਂਸ ਤਾਂ ਮੈਂ ਚੱਲ ਆਪੇ ਕਰਨੀ ਆ, ਤੈਨੂੰ ਪਹਿਲਾਂ ਹੀ ਹੋਈ ਵੀ ਹੈ ਨਾ।
1.15,
ਅਸੀਂ ਤੈਨੂੰ ਕੈਸ਼ ਕਿੰਨਾ ਦੇਣਾ ਹੁਣ?
1.15।
1,15,000 ਤੈਨੂੰ ਹੋਰ ਦੇਣਾ ਹੈ, ਤੇ ਬਾਕੀ ਲੋਨ ਜਿਹੜਾ ਤੇਰਾ 460 ਦਾ ਲੋਨ ਆ ਨਾ।
ਹਾਂਜੀ, 460 ਦਾ ਲੋਨ ਹੈ। 630 ਚੋਂ 460 ਹੋਰ ਘਟਾ ਲਓ, 54 ਤੁਹਾਡਾ ਆ ਗਿਆ ਹੋਇਆ।
ਹਾਂ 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 ਹਾਂ, 55 ਆ ਗਿਆ ਵਾ ਨਾ।
4,60,000 ਤੇ ਇੱਕ ਜ਼ੀਰੋ ਹੋਰ ਪੈ
ਪਲੱਸ 55 ਕਰ, ਪਲੱਸ 55 ਕਰ। ਹਾਂ
ਉਹ ਨਹੀਂ ਨਹੀਂ, ਉਹ ਤਾਂ
ਨਹੀਂ ਨਹੀਂ, ਛੇਤੀ ਤਾਂ 40 ਲੱਖ 60,000 ਬਣਦਾ।
ਖੜ ਜਾ, ਕੁਛ 40 ਲੱਖ ਬਣ ਗਿਆ ਤਾਂ ਮੋਟੀਆਂ ਗੱਲਾਂ ਹਜ਼ਾਰ ਦੀਆਂ।
ਉਹ ਮੈਂ ਤਾਂ ਫੋਰਚੂਨਰ ਵਾਲਾ ਲੱਗ ਗਿਆ ਦਾ ਹਿਸਾਬ ਕਿਤਾਬ ਲਾਉਣ।
ਅੱਛਾ
6.30 ਦੀ ਔਨ ਰੋਡ ਹੈ ਜੀ, 4.60 ਦਾ ਤੁਹਾਡਾ ਲੋਨ ਆ ਗਿਆ, 1.70, ਠੀਕ ਹੈ ਜੀ, 55,000 ਤੁਹਾਡਾ ਐਡਵਾਂਸ ਆ ਗਿਆ, 1.15 ਰਹਿ ਗਿਆ।
ਹਾਂ ਹਾਂ ਹਾਂਜੀ ਹਾਂ, ਉਹਦੇ ਚੋਂ 55 ਆ ਗਿਆ ਤੁਹਾਡਾ, 1.15 ਰਹਿ ਗਿਆ। ਠੀਕ ਆ।
ਠੀਕ ਆ, ਹੁਣ ਬਣੀ ਨਾ ਗੱਲ ਇਹ।
ਇੱਥੇ ਮੈਂ 40 ਲੱਖ 60,000 ਬਣਾਤਾ ਦਾ।
ਅੱਛਾ, ਆਹ ਲੈ ਕੇ ਆਉਣ ਦੀ ਜ਼ਰੂਰਤ ਆ ਸਾਨੂੰ ਉਧਰ ਨਾਲ?
ਨਹੀਂ ਨਹੀਂ, ਇਹ ਤੁਸੀਂ ਘਰੇ ਹੀ ਰੱਖ ਲਿਓ, ਇਹ ਤਾਂ ਰਸਿਪਟਾਂ ਹੀ ਹੈ।
ਠੀਕ ਹੈ, ਰਿਸਿਪਟ ਹੈ ਨਾ ਬਸ ਵੀ ਪੇਮੈਂਟ ਦੀ।
ਹਾਂ, ਤੁਸੀਂ ਇੱਕ ਵਾਰੀ ਆ ਕੇ ਮੰਗਲਵਾਰ ਨੂੰ ਸਵੇਰੇ ਪਹਿਲਾਂ ਇੱਕ ਵਾਰੀ ਗੱਡੀ ਚੈੱਕ ਕਰ ਲਿਓ, ਆਪਾਂ ਨਾਲ ਦੀ ਨਾਲ ਇੰਸ਼ੋਰੈਂਸ ਕਰਵਾ ਕੇ।
ਠੀਕ ਹੈ, ਜੇ ਤੇਰੇ ਕੋਲ ਸੋਮਵਾਰ ਨੂੰ ਆ ਗਈ ਹੋਈ ਹੈ ਜਦ ਚੈੱਕ ਕਰ ਲਈਏ ਕਿ
ਪਤਾ ਕਿਆ ਹੈ, ਸੋਮਵਾਰ 26 ਜਨਵਰੀ ਛੁੱਟੀ ਹੈ ਸਟਾਫ ਨੂੰ, ਇੱਕੇ ਤਾਂ ਛੁੱਟੀ ਹੁੰਦੀ ਸਾਲ 'ਚ।
ਤੁਹਾਨੂੰ ਵੀ ਛੁੱਟੀ ਆ? ਉਹ ਇੱਕੋ ਛੁੱਟੀ ਇਹਦਾ ਛੱਡ,
ਨਾ 15 ਅਗਸਤ ਨੂੰ ਵੀ ਹੁੰਦੀ ਹੈ, ਦੋ ਹੁੰਦੀ ਹੈ।
ਹਾਂ, 15 ਦੋ ਹੁੰਦੀਆਂ ਇਹ ਤਾਂ ਸਾਨੂੰ ਯਾਦ ਰਹਿੰਦੀ ਹੈ, ਇਹ ਸਾਨੂੰ ਦੋ ਛੁੱਟੀਆਂ ਯਾਦ ਰਹਿੰਦੀਆਂ ਬੜੀ।
ਉਧਰ ਫੜਾ ਦੇ। ਹਾਂ ਨਾ, 2 ਅਕਤੂਬਰ ਦੀ ਵੀ ਨਹੀਂ ਹੁੰਦੀ।
ਨਾ ਨਾ, ਗਾਂਧੀ ਗੁੰਦੀ ਦੀ ਕੋਈ ਛੁੱਟੀ ਨਹੀਂ।
ਅੱਛਾ ਚਲੋ ਠੀਕ ਹੈ ਬਾਈ, ਚੱਲ ਠੀਕ ਹੈ ਫਿਰ ਚੱਲੀਏ ਆਪਾਂ ਵੀ ਦੇਖਣਾ ਉੱਥੇ ਭੰਗੜਾ ਸ਼ੰਗੜਾ ਚੱਲ ਕੇ।
ਉਹ ਵੀ ਚੱਲ ਕੋਈ। ਹਾਂ
ਕੋਈ ਕਸਰ ਮਸਰ ਕੁਛ ਹੋਰ ਪੁੱਛਣਾ ਕੁਛ?
ਨਹੀਂ, ਮੈਂ ਹੁਣ ਸਲਿੱਪਾਂ ਤਾਂ ਮੈਂ ਸਾਂਭ ਲਿਆ, ਕਿਤੇ ਹੁਣ ਇਹ ਨਾ ਹੋਵੇ ਤੇਰਾ ਮੰਗਲਵਾਰ ਬੁੱਧਵਾਰ ਵੀਰਵਾਰ ਹੋ ਜਾਵੇ।
ਦੇਖ ਲੈ ਬਾਈ, ਆਇਆ ਤੈਨੂੰ ਇਹ ਦਿਨ ਮੁਰਗਾ ਬਣਾਉਣ ਨੂੰ ਟਾਈਮ ਨਹੀਂ ਲਾਉਣਾ ਹੈਗਾ।
ਕੋਈ ਚੱਕਰ ਨਹੀਂ, ਤੁਹਾਨੂੰ ਮੰਗਲਵਾਰ ਨੂੰ ਜੇ ਕਹਿ ਤਾ
ਵਾਲ ਤੇਰੇ ਮੁਰਗੇ ਵਰਗੇ ਹੀ ਹੈ ਵੈਸੇ ਉਦਾਂ ਘੜ ਖੜੇ।
ਵੈਸੇ ਹੀ ਹੋ ਜਾਂਦਾ, ਇਸ ਟਾਈਪ ਦਾ ਵੈਸੇ ਹੀ ਹੋ ਜਾਂਦਾ।
ਚਲੋ
ਚੱਲ ਠੀਕ ਆ,
ਓਕੇ ਸਰ, ਠੀਕ ਹੈ ਜੀ।
ਠੀਕ ਹੈ, ਓਕੇ ਠੀਕ ਹੈ ਬ੍ਰਦਰ। ਲਓ ਜੀ, ਆ ਖੜੀ ਆ K10 ਤੇ ਇੱਧਰ ਵਿਕਟੋਰੀ। ਵਿੱਕੀ ਆਹਤੀ ਵਿਕਟੋਰੀ ਲੈ ਤਾਂ ਤੂੰ ਤੈਨੂੰ ਉਦਣ ਵੀ ਦੇਦਾ, ਉਰੇ ਹੈ ਨਹੀਂ ਤੇ ਉਦਣ ਇਹਨੂੰ ਵਿਕਟੋਰੀ ਵਿਕਟੋਰੀ ਕਰੀ ਗਿਆ।
ਜਾਂ ਮਾੜੀ ਤੀ ਕਿਧਰੇ ਤੇ
ਗੱਡੀ ਮਾੜੀ ਦੀ, ਰੁਪਈਏ ਪਤਾ ਕਿੰਨੇ? 12-13 ਲੱਖ ਰੁਪਏ ਦੀ ਬਣਦੀ ਹੈ।
ਆ ਉਹ ਵੀ ਫੋਰਚੂਨਰ ਵਰਗੀ ਆ
ਹਾਂ, 12-13 ਲੱਖ ਦੀ ਬਣਦੀ ਹੈ।
ਗੱਡੀ ਵੀ ਤੇ ਥੋੜਾ ਕੋਈ ਮਾੜਾ ਜਿਹੜਾ ਬੰਦਾ ਹੱਥ ਮਾਰ ਲੂ ਉਹਨੂੰ ਕੋਈ।
ਨਹੀਂ ਲੈ ਮਾੜਾ ਜਿਹੜਾ ਬੰਦਾ ਹੱਥ ਮਾਰਨ ਨੂੰ ਕਹਿੰਦਾ।
ਕੋਈ ਨਹੀਂ। ਹਾਂ, ਜਿਵੇਂ ਟੋਲ ਟੈਕਸ ਪਰ ਇੱਕ ਵਾਰ ਹਾਰਨ ਮਾਰਦੇ ਆ, ਉਹ ਜਦੇ ਗੇਟ 'ਚ ਖਿੱਚ ਦਿੰਦੇ ਆ, ਜਾਓ ਜੀ।
ਅੱਛਾ ਉਹ ਗੱਲ ਹੈ।
ਜੇ ਕੋਈ ਛੋਟੀ ਜਿਹੀ ਗੱਡੀ ਹੁੰਦੀ ਆ, ਅਗਲਾ ਜਦੇ ਕਹਿੰਦਾ ਕੱਢ ਕੇ ਦਿਖਾ ਕੇ
ਇਹ ਵੈਸੇ ਇਹ ਉੱਚਾ ਹੈ, ਹਾਈਬ੍ਰਿਡ ਹੈ, ਸਮਾਰਟ ਹਾਈਬ੍ਰਿਡ ਹੈ ਇਹ। ਮੈਂ CNG ਵਾਲੀ ਦੇਖੀ ਦੀ ਉਹ
ਨਾ ਗੱਡੀ ਆ ਯਾਰ। ਚੱਲ ਕੋਈ ਨਹੀਂ, ਵਾਹਿਗੁਰੂ ਕਿਰਪਾ ਕਰੂਗਾ ਜੀ।
ਨਾ, ਵਿੱਚ ਬੈਠ ਕੇ ਫੀਲਿੰਗ ਵੀ ਦੇਖ ਸਕਦਾ ਤੂੰ।
ਹਾਂ, ਗੱਡੀ ਤਾਂ ਪੂਰੀ ਖੁੱਲੀ ਡੁੱਲੀ ਆ ਉਹ।
ਉਹ ਖੁੱਲੀ ਡੁੱਲੀ ਹੈ ਤਾਂ 5 ਸੀਟਰ, ਇਹ ਚੱਕਰ ਤਾਂ ਇਹ ਨਾ
ਬੜੀਆਂ ਚ ਆ ਗਈ।
ਨਹੀਂ, ਉਹ ਬਾਡੀ ਪਿੱਛੇ ਬੜੀ ਹੈ ਭਾਜੀ, ਬਾਡੀ ਕਰਕੇ ਵੱਡੀ ਜ਼ਰੂਰ ਹੈ, ਪਰ ਸੀਟਰ ਤਾਂ ਉਨੀ ਓ ਹੈ, 5 ਹੈ।
ਹਾਂ
ਅੰਦਰ ਕਿਹੜਾ ਕਬੱਡੀ ਖੇਲਣੀ ਹੈ।
ਹਾਂ, ਗੱਡੀ ਤਾਂ ਯਾਰ ਚੱਲ ਉਹ ਵੀ ਨਹੀਂ ਮਾੜੀ ਜਿਹੜੀ ਅਸੀਂ ਲੈਣੀ ਹੈ।
ਉਹ ਵੀ ਨਹੀਂ ਮਾੜੀ ਹੈਗੀ।
ਉਹ ਗੱਡੀ ਲੈਂਦਾ ਕੋਈ ਕੋਈ ਬੰਦਾ ਉਹ ਗੱਡੀ, ਹਰ ਇੱਕ ਬੰਦਾ ਉਹ ਗੱਡੀ ਨੂੰ ਹੱਥ ਨਹੀਂ ਪਾਉਂਦਾ।
ਹਾਂ, ਐਵੇਂ ਥੋੜਾ। ਉਹ ਇੱਕ ਸਵਿਫਟ ਖੜੀ।
ਹਾਂ, ਉਹ ਗੱਡੀ ਨੂੰ ਕੋਈ ਕੋਈ ਹੱਥ ਪਾਉਂਦਾ। ਆਹ ਤਾਂ ਆਮ ਸਾਰੇ ਹੀ ਲਈ ਜਾਂਦੇ ਆ ਗੱਡੀਆਂ ਦਾ,
ਚੱਲ ਕੋਈ ਨਹੀਂ, ਚਲੋ ਚੱਲੀਏ, ਚਲੋ ਚੱਲੀਏ, ਚਲੋ ਚੱਲੀਏ ਆਪਾਂ।
ਜਿਹਨਾਂ ਕੋਲ ਪੈਸੇ ਹੈਗੇ ਤਾਂ।
ਬਾਹਰ ਠੰਡ।
ਬਾਹਰ ਫਰਕ ਪੈ ਗਿਆ ਇੰਨੇ 'ਚ। ਹਾਂ, ਮੈਂ ਕਹਿੰਦਾ ਮੀਂਹ ਤਾਂ ਨਹੀਂ ਪੈ ਰਿਹਾ। ਕੱਲ ਪੈ ਰਿਹਾ, ਕੱਲ ਪਿਆ।
ਕੱਲ ਪੈ ਲਿਆ ਮੀਂਹ, ਅੱਜ ਨਹੀਂ ਪਿਆ ਹੈਗਾ। ਕੱਲ ਪਿਆ, ਅੱਜ ਨਹੀਂ ਪਿਆ।
ਹਾਂ, ਚਲੋ ਜੀ, ਮਿਲਦੇ ਹਾਂ ਤੁਹਾਨੂੰ ਘਰ ਚੱਲ ਕੇ ਦੁਬਾਰੇ ਫੇਰ।